ਤੁਹਾਡੇ ਕੋਲ ਜਮਾਬੰਦੀ ਆਈ ਨਹੀਂ?
ਨਹੀਂ ਆਈ, ਮੇਰੇ ਕੋਲ ਨਹੀਂ ਆਈ।
ਅਸੀਂ ਕੋਈ ਹਰ ਪਾਰਟੀ ਬਣਾਈ ਕਰੋ ਇਦਾਂ ਤੁਹਾਡੇ ਕਹਿਣੇ।
ਯਾਰ, ਉਹ ਗੱਲ ਸਾਡੀ ਤੇ ਸੁਣਦਾ ਨਹੀਂ ਤੂੰ ਯਾਰ।
ਗੱਡੀ ਕਰਕੇ ਆ ਇੱਕ ਪਰਚਾ ਹੋਰ ਕਰਾਉਣਾ ਤੁਸੀਂ?
ਦੱਸ, ਕਿਹੜਾ ਪਰਚਾ?
ਮੈਂ ਹੁਣੇ ਲਿਖ ਦਿੰਦਾ ਥਾਣੇ।
ਕੀ ਕਰਨਾ ਲੈਣਾ?
ਤੁਸੀਂ ਲਿਖੋ ਸਾਡੇ ਕੋਲ ਆਰਟੀ ਨਕਲ ਅਪਲਾਈ ਕਰੋ,
ਕੀ ਆਰਟੀਆਈ ਨਕਲ ਅਪਲਾਈ ਕਰ ਦਿੰਦੇ ਆ।
ਕਰੋ ਅਪਲਾਈ ਸਾਡੇ ਕੋਲ, ਇਦਾਂ ਦੀ ਆ ਕੇ।
ਦੱਸ, ਹੈ ਗੱਲ ਕੋਈ ਕਰਨ ਵਾਲੀ?
ਅੱਜ ਵੀਡੀਓ ਬੋਲਦਾ ਧਾਰੀਵਾਲ ਜੀ। ਐਸਐਚਓ ਸਾਹਿਬ 2 ਮਿੰਟ ਜਿੱਥੇ ਭੇਜੋ। ਇਦਾਂ ਦੀ ਗੁੰਡਾਗਰਦੀ
ਯਾਰ, ਦੱਸਾਂ ਗੱਲ, ਮੈਨੂੰ ਤਾਂ ਤੁਹਾਨੂੰ ਸਮਝ ਨਹੀਂ ਲੱਗਣ ਡਈ ਤੁਹਾਡੀ ਯਾਰ। ਤੁਸੀਂ ਫੇਰ ਉਹ ਗੱਲ ਕਰੀ ਜਾਂਦੇ। ਅਸੀਂ ਚਾਹ ਸਾਹਿਬ ਕੋਈ ਗੱਲ ਕਰਦਾ ਜਾ ਕਰਾ ਲੈ ਯਾਰ ਪਰਚਾ ਦਰਜ। ਤੂੰ ਕਰਾ ਲੈਣਾ, ਅਸੀਂ ਕਰਾ ਲੈਂਦੇ।
ਕਰਾਓ ਜਿਹੜਾ ਪਰਚਾ ਮੈਂ ਤੁਹਾਡੇ ਹੁਣੇ ਪਰਚਾ
ਅਸੀਂ ਤੈਨੂੰ ਭਲਾ ਕਰਾ ਦੇਣਾ ਤੇਰੇ ਤੇ।
ਕਰਾਓ ਪਰਚਾ ਦਰਜ।
ਹੱਦ ਕਰਨ ਡਿਆ ਯਾਰ ਤੂੰ।
ਤੁਹਾਨੂੰ ਤੁਸੀਂ ਜਾ ਕੇ ਨਕਲ ਲਓ।
ਅਸੀਂ ਪੁੱਛ ਨਹੀਂ ਸਕਦੇ ਯਾਰ?
ਨਕਲ ਅਪਲਾਈ ਕਰੋ।
ਤੇ ਨਕਲ ਅਪਲਾਈ ਕਰ ਦਿੰਦੇ ਯਾਰ।
ਨਕਲ ਅਪਲਾਈ ਦਵਾਂ ਮੈਂ?
ਹੱਦ ਕਰਨ ਡਏ ਯਾਰ ਤੁਸੀਂ।
ਨਹੀਂ ਗੱਲ ਆ ਗਿਆ ਬਹਿ ਕੇ।
ਸਾਹਿਬ ਜੀ, ਤੁਹਾਨੂੰ ਕਰ ਦਿੰਦੇ ਆ ਕੇ ਹੀ ਕਰ ਲੈਂਦੇ
ਨਕਲ ਲੈ ਲਓ ਆਪਣੀ।
ਉਹ ਯਾਰ ਭਾਜੀ, ਮੇਰੀ ਗੱਲ ਸੁਣੋ, ਐਵੇਂ ਯਾਰ ਹਾਂ ਨਹੀਂ ਗੱਲ ਕਰੀ
ਕੋਈ ਗੱਲ ਨਹੀਂ।
ਇਹ ਆ ਹੁਣ ਡਰਾਉਂਦੇ ਆ ਨਹੀਂ, ਤੁਸੀਂ ਹੁਣ ਡਰਾਉਂਦੇ ਹੋ। ਹੱਦ ਕਰਨ ਡਏ ਤੁਸੀਂ।
ਮੈਂ ਹੁਣੇ ਗੱਲ ਕਰਨਾ ਐਸਐਚਓ।
ਕਰ ਲਓ ਯਾਰ, ਮੈਂ ਵੀ ਕਰ ਲੈਣਾ ਯਾਰ।
ਬਾਹਰ ਗੇਟ ਬੰਦ ਕਰ।
ਚਲੋ
ਬਾਹਰ, ਬਾਹਰ, ਬਾਹਰ ਗੇਟ ਬੰਦ ਕਰ।
ਨਜਾਇਜ਼ ਪਰਚੇ ਕੈਂਸਲ ਕਰੋ। ਕੈਂਸਲ ਕਰੋ, ਕੈਂਸਲ ਕਰੋ। ਨਜਾਇਜ਼ ਪਰਚਾ ਕੈਂਸਲ ਕਰੋ। ਕੈਂਸਲ ਕਰੋ, ਕੈਂਸਲ ਕਰੋ। ਨਜਾਇਜ਼ ਪਰਚਾ ਕੈਂਸਲ ਕਰੋ। ਕੈਂਸਲ ਕਰੋ, ਕੈਂਸਲ ਕਰੋ। ਆਓ ਚੱਲੀਏ, ਆਓ ਵੇਖਨੇ ਭਲਾ। ਇਹਨੇ ਕੁੜੀ ਆ, ਉੱਥੇ ਰੋਡ ਜਾਮ ਕਰਨਾ ਸੀ। ਚਲੋ। ਵੇਖੋ ਜੀ, ਮੈਂ ਅੱਜ ਸਵੇਰੇ ਜਦੋਂ ਉੱਠਿਆ ਤੇ ਮੇਰੇ ਜਿਹੜੇ ਸਾਬਕਾ ਮੈਂਬਰ ਪੰਚਾਇਤ ਗੁਰਮੁਖ ਸਿੰਘ ਹੁਣੀ, ਬਲਬੀਰ ਸਿੰਘ ਹੁਣੀ ਤੇ ਮਨਪ੍ਰੀਤ ਸਾਡਾ, ਅਵਤਾਰ ਸਿੰਘ ਹੁਣੀ ਜਿਹੜੇ ਆ, ਇਹਨਾਂ ਦੇ ਉੱਤੇ ਇੱਕ FIR ਦਰਜ ਹੋ ਗਈ ਆ। FIR number 1 ਆ, ਥਾਣਾ ਸੇਖਵਾਂ 'ਚ ਦਰਜ ਹੋਈ ਆ। ਔਰ ਇਹਨਾਂ ਬੰਦਿਆਂ ਨੂੰ ਘਰੋਂ ਜਿਹੜਾ ਵਾ ਉਹ ਪੁਲਿਸ ਵੱਲੋਂ ਲਿਆਂਦਾ ਗਿਆ ਵੀ ਤੁਹਾਡੇ ਤੇ FIR ਦਰਜ ਹੋਈ ਆ ਬੀਡੀਪੀਓ ਧਾਰੀਵਾਲ ਦੇ ਬਿਆਨਾਂ ਤੇ। ਅਸੀਂ ਚੌਂਕੀ ਗਏ ਆ, ਉਹਨਾਂ ਨੇ ਡਿਪਟੀ ਸਾਹਿਬ ਵੀ ਉੱਥੇ ਆਏ ਆ, SHO Sekhwan ਵੀ ਆਏ ਆ। ਉਹਨਾਂ ਕਿਹਾ ਕਿ BDO ਧਾਰੀਵਾਲ ਨੇ ਕਿਹਾ ਕਿ ਮੇਰੇ ਨਾਲ ਮਿਸਬਿਹੇਵ ਇਹਨਾਂ ਬੰਦਿਆਂ ਨੇ ਕੀਤਾ ਔਰ ਜਿਹੜੀ ਆ ਨਜਾਇਜ਼ ਕਬਜ਼ਾ ਇਹਨਾਂ ਕੋਲ ਆ। ਵੇਖੋ, ਨਜਾਇਜ਼ ਕਬਜ਼ਾ ਜਿਹੜਾ ਰੈਵੀਨਿਊ ਰਿਕਾਰਡ ਦੇ ਹਿਸਾਬ ਨਾਲ ਸਬ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ ਦੇ ਜਿਹੜੇ ਪਟਵਾਰੀ ਗਿਰਦੌਰ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਆ ਕੋਈ 1-1.5 ਸਾਲ ਪਹਿਲੋਂ। ਉਸ ਤੋਂ ਬਾਅਦ ਜਿਹੜਾ ਕੋਈ ਵੀ ਨਜਾਇਜ਼ ਕਬਜ਼ਾ ਨਹੀਂ, ਛੱਪੜ ਦਾ ਕੰਮ ਚੱਲ ਰਿਹਾ। ਇਹਨਾਂ ਬੰਦਿਆਂ ਦੀ ਆਪਣੀ ਜੱਦੀ ਮਾਲਕੀ ਆ, ਜਿਹੜੀ ਬਿਲਕੁਲ ਇਹਨਾਂ ਦੀ ਆਪਣੀ ਮਾਲਕੀ ਦੇ ਵਿੱਚ ਇਹਨਾਂ ਨੇ ਆਪਣਾ ਬਣਾਇਆ ਘਰ। ਇਹਨਾਂ ਦੇ ਖਿਲਾਫ ਜਿਹੜੀ FIR ਦਰਜ BDO ਧਾਰੀਵਾਲ ਵੱਲੋਂ ਹੋਈ ਆ, ਪੁਲਿਸ ਪ੍ਰਸ਼ਾਸਨ ਨੇ, ਡਿਪਟੀ ਸਾਹਿਬ ਨੇ, SHO ਸਾਹਿਬ ਨੇ ਕਿਹਾ ਕਿ ਇਹਨਾਂ ਬੰਦਿਆਂ ਨੂੰ ਲੈ ਜਾਓ। ਉਹਨਾਂ ਦੇ ਬਿਆਨਾਂ ਤੇ ਅਸੀਂ ਜਿਹੜੀ ਆ FIR ਦਰਜ ਕੀਤੀ ਆ। ਅਸੀਂ ਧਾਰੀਵਾਲ BDO ਜਿਹੜੇ ਗੁਰਜੀਤ ਸਿੰਘ ਚਾਹਲ ਆ, ਉਹਨਾਂ ਕੋਲ ਗਏ ਆ। ਸਾਰੇ ਪਿੰਡ ਦੇ, ਡੁੱਡੀਪੁਰ ਦੀ ਸਾਰੀ ਨੁਮਾਇੰਦਾ ਪੰਚਾਇਤ ਮੈਂਬਰ, ਸਰਪੰਚ ਔਰ ਸਾਰੇ ਮੋਤਬਰ ਬੰਦੇ ਉੱਥੇ ਗਏ ਆ। ਉਹਨਾਂ ਨੂੰ ਕਿਹਾ ਵੀ BDO ਸਾਹਿਬ, ਆਹ ਜਿਹੜੀ ਤੁਹਾਡੇ ਵੱਲੋਂ FIR ਦਰਜ ਹੋਈ ਆ, ਥਾਣਾ ਸੇਖਵਾਂ 'ਚ 1 ਨੰਬਰ FIR ਆ। ਇਹ ਜਿਹੜੀ ਆ, ਇਹਦੀ ਸਾਨੂੰ ਦੱਸ ਦਿਓ ਕਿ ਇਹਨਾਂ ਬੰਦਿਆਂ ਦੇ ਵਿੱਚੋਂ ਤੁਸੀਂ ਤੁਹਾਡੇ ਲੋਕ ਪਛਾਣ ਕਰ ਦਿਓ ਕਿ ਤੁਹਾਡੇ ਨਾਲ ਕੋਈ ਮਿਸਬਿਹੇਵ ਹੋਇਆ ਹੋਏ ਜਾਂ ਇਹਨਾਂ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਏ। ਬੀਡੀਓ ਧਾਰੀਵਾਲ ਦਾ ਵਤੀਰਾ ਬਹੁਤ ਮਾੜਾ ਹੀ, ਨਿੰਦਨਯੋਗ ਹੀ। ਇਹ ਜਿਹੜਾ ਬਲਾਕ ਆ, ਇਹਦੇ ਵਿੱਚ ਕੋਈ ਵੀ ਜਿਹੜੇ ਬਲਾਕ ਦੇ ਪਿੰਡਾਂ ਦੇ ਵਿੱਚੋਂ ਨੁਮਾਇੰਦਾ ਆ ਸਕਦਾ, ਬੀਡੀਓ ਨਾਲ ਗੱਲ ਕਰ ਸਕਦਾ। ਸਾਰੇ ਮੋਤਬਰ ਬੰਦੇ, ਮੈਂਬਰ ਪੰਚਾਇਤ ਔਰ ਸਰਪੰਚ, ਲਾਗੇ ਲਾਗੇ ਪਿੰਡਾਂ ਦੇ ਵੀ ਸਾਬਕਾ ਸਰਪੰਚ ਉੱਥੇ ਗਏ ਆ। ਬੀਡੀਓ ਨੇ ਬਿਲਕੁਲ ਆਨਾਕਾਨੀ ਕੀਤੀ ਆ, ਸਾਡੇ ਬੰਦਿਆਂ ਨੂੰ ਸਗੋਂ ਦਬਕੇ ਮਾਰੇ ਆ ਵੀ ਬਿਲਕੁਲ ਮੇਰੇ ਦਫ਼ਤਰ 'ਚੋਂ ਬਾਹਰ ਹੋ ਜਾਓ, ਜਿਹੜਾ ਕਿ ਦਫ਼ਤਰ ਜਿਹੜਾ ਲੋਕਾਂ ਵਾਸਤੇ ਬਣਿਆ। ਸੋ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਆ, ਡੀਸੀ ਗੁਰਦਾਸਪੁਰ, ਐਸਐਸਪੀ ਬਟਾਲਾ, ਉਹਨਾਂ ਨੂੰ ਬੇਨਤੀ ਕਰਨਾ ਕਿ ਜਿਹੜੀ ਇਹ FIR ਹੋਈ ਆ, ਇਹਦੀ ਜਿਹੜੀ ਆ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਔਰ ਇਹਨੂੰ ਰੱਦ ਕੀਤਾ ਜਾਵੇ।
ਅਗਰ ਨਹੀਂ ਰੱਦ ਹੁੰਦੀ ਤੇ?
ਜੇ ਨਹੀਂ ਰੱਦ ਹੁੰਦੀ ਤੇ ਅਸੀਂ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਆ, ਐਸਐਸਪੀ ਸਾਹਿਬ ਦੇ ਗੱਲ ਨਹੀਂ ਹੋਈ, ਰੀਡਰ ਸਾਹਿਬ ਨਾਲ ਗੱਲ ਹੋਈ ਆ। ਬੀਡੀਓ ਨੂੰ ਅਸੀਂ ਜਾ ਕੇ ਦੱਸ ਆਏ ਆ। ਫੇਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ, ਉਹਦੇ ਨਾਲ ਗੱਲ ਕਰਕੇ, ਸਾਰੇ ਹਲਕਾ ਇੰਚਾਰਜਾਂ ਨਾਲ ਗੱਲ ਕਰਕੇ ਵੱਡੀ ਐਜੀਟੇਸ਼ਨ ਕਰਾਂਗੇ।